ਵੀਡੀਓ ਰਾਹੀਂ ਸਾਰੇ ਹੀ ਸੂਝਵਾਨ ਨਾਗਰਿਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਪਣੇ ਨਾਬਾਲਗ ਬੱਚਿਆਂ ਨੂੰ, ਜਿਨ੍ਹਾਂ ਦੀ ਉਮਰ 18 ਸਾਲ ਤੋਂ ਘੱਟ ਹੈ, ਕੋਈ ਵੀ ਵਹੀਕਲ ਚਲਾਉਣ ਲਈ ਨਾ ਦਿੱਤਾ ਜਾਵੇ। ਅਗਰ ਦੌਰਾਨੇ ਚੈਕਿੰਗ ਕੋਈ ਨਾਬਾਲਗ ਬੱਚਾ 18 ਸਾਲ ਤੋਂ ਘੱਟ ਉਮਰ ਦਾ ਕੋਈ ਵੀ ਵਹੀਕਲ ਚਲਾਉਂਦਾ ਪਾਇਆ ਗਿਆ ਤਾਂ ਉਹਨਾਂ ਦੇ ਮਾਪਿਆਂ ਦੇ ਖਿਲਾਫ ਮੋਟਰ ਵਹੀਕਲ ਐਕਟ ਦੇ ਤਹਿਤ 1/8 ਤੋਂ ਬਾਅਦ ਸਖਤ ਕਾਨੂੰਨੀ ਕਾਰਵਾਈ ਹੋਊਗੀ, ਜਿਸ ਦੇ ਤਹਿਤ 25,000 ਰੁਪਏ ਜੁਰਮਾਨਾ ਤੇ 3 ਸਾਲ ਤੱਕ ਦੀ ਜੇਲ੍ਹ ਵੀ ਹੋ ਸਕਦੀ ਹੈ। ਇਸ ਕਰਕੇ ਆਪ ਸਭ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਸਖਤੀ ਨਾਲ ਜਿਹੜੇ ਵਹੀਕਲ ਚਲਾਉਣ ਤੋਂ ਰੋਕੋ। ਅਗਰ ਕਿਸੇ ਨਾਬਾਲਗ ਬੱਚਾ ਕਿਸੇ ਹੋਰ ਦਾ ਆਪਦੇ ਮਾਪਿਆਂ ਤੋਂ ਬਿਨਾਂ ਵਹੀਕਲ ਮੰਗ ਕੇ ਵੀ ਲੈ ਕੇ ਜਾਂਦਾ ਤਾਂ ਵਹੀਕਲ ਦੇ ਓਨਰ ਦੇ ਖਿਲਾਫ ਵੀ ਸੇਮ ਇਹੀ ਕਾਰਵਾਈ ਹੋਊਗੀ। ਇਸ ਕਰਕੇ ਪੁਲਿਸ ਦਾ ਸਾਥ ਦਿਓ ਤੇ ਬੱਚਿਆਂ ਨੂੰ, ਆਪਣੇ ਜਿਹੜੇ ਨਾਬਾਲਗ ਬੱਚਿਆਂ ਨੂੰ ਇਹ ਤੁਸੀਂ ਰੋਕੋ ਤਾਂ ਜੋ ਕੀਮਤੀ ਜਾਨਾਂ ਬਚਾਈਆਂ ਜਾ ਸਕਣ।
ਕੀ ਨਾਂ ਤੁਹਾਡਾ? ਕੀ ਨਾਂ ਹੈਗਾ ਤੁਹਾਡਾ?
ਰੇਸ਼ਮ ਸਿੰਘ।
ਕੀ ਕਹਿਣਾ ਚਾਹੋਗੇ, ਸਰਕਾਰ ਨੇ ਕਿਹਾ ਹੈਗਾ ਵੀ 18 ਸਾਲ ਤੋਂ ਘੱਟ ਦੇ ਉਮਰ ਦਾ ਜੇ ਕੋਈ ਚਲਾਊਗਾ ਤੇ ਉਹਨੂੰ ਜੁਰਮਾਨਾ ਤੇ ਸਜ਼ਾ ਵੀ ਹੋ ਸਕਦੀ ਹੈ।
ਬਹੁਤ ਵਧੀਆ ਫੈਸਲਾ ਜੀ, ਬਹੁਤ ਵਧੀਆ ਫੈਸਲਾ ਵਾ, ਚਾਹੀਦਾ ਵਾ। ਘਰੋਂ ਆਂਦੀਆਂ ਜਾ ਪੁੱਤ ਲੈ ਜਾ ਤੂੰ, ਆਪਦੇ ਸਰਦਾਰੀ ਵਿਖਾਉਣੀਆਂ, ਟੌਰ ਵਿਖਾਉਣੀਆਂ ਵੀ ਅਸੀਂ ਅਮੀਰ ਆ, ਪਰ ਜਦੋਂ ਬਾਹਰ ਜਾ ਕੇ ਪਤਾ ਲੱਗਦਾ ਮੁੜ ਕੇ ਆਂਦੀਆਂ ਵਾਹਿਗੁਰੂ ਦੇਖੋ, ਗਲਤ ਗੱਲ ਹੈ, ਇਹ ਨਹੀਂ ਦੇਣਾ ਚਾਹੀਦਾ।
ਕਈ ਵਾਰੀ ਕੋਈ ਡਿਊਟੀਆਂ ਵਾਲੇ ਹੁੰਦੇ ਸੀਗੇ ਤੇ ਬੱਚੇ ਛੋਟੀ ਸਕੂਟਰੀ ਲੈ ਜਾਂਦੇ ਉਹ।
ਨਹੀਂ ਜੀ, ਉਹ ਜਿਹੜੀਆਂ ਛੋਟੀਆਂ ਸਕੂਟਰੀਆਂ ਬੈਟਰੀਆਂ ਆਈਆਂ, ਉਹਨੂੰ ਤੇ ਛੋਟ ਦੇਣੀ ਚਾਹੀਦੀ ਆ। ਉਹ ਨਹੀਂ ਕੋਈ ਗੱਲ, ਉਹ ਤਾਂ ਸਾਈਕਲ ਵਰਗੀ ਆ, ਉਹ ਸਾਈਕਲ ਹੀ ਆ। ਇਹ ਵੱਡੀਆਂ ਸਕੂਟਰੀਆਂ ਲਈ ਵਧੀਆ ਜਿਵੇਂ ਜਿਹਦੇ ਉੱਤੇ ਮੈਂ ਬੈਠਾ ਵਾਂ, ਇਹ ਗਲਤ ਹੈ, ਇਹ ਨਹੀਂ ਦੇਣੀ ਚਾਹੀਦੀ। ਇਹਦੇ ਚੰਗੇ।
ਵੀਡੀਓ ਰਾਹੀਂ ਸਾਰੇ ਹੀ ਸੂਝਵਾਨ ਨਾਗਰਿਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਆਪਣੇ ਨਾਬਾਲਗ ਬੱਚਿਆਂ ਨੂੰ, ਜਿਨ੍ਹਾਂ ਦੀ ਉਮਰ 18 ਸਾਲ ਤੋਂ ਘੱਟ ਹੈ, ਕੋਈ ਵੀ ਵਹੀਕਲ ਚਲਾਉਣ ਲਈ ਨਾ ਦਿੱਤਾ ਜਾਵੇ। ਅਗਰ ਦੌਰਾਨੇ ਚੈਕਿੰਗ ਕੋਈ ਨਾਬਾਲਗ ਬੱਚਾ 18 ਸਾਲ ਤੋਂ ਘੱਟ ਉਮਰ ਦਾ ਕੋਈ ਵੀ ਵਹੀਕਲ ਚਲਾਉਂਦਾ ਪਾਇਆ ਗਿਆ ਤਾਂ ਉਹਨਾਂ ਦੇ ਮਾਪਿਆਂ ਦੇ ਖਿਲਾਫ ਮੋਟਰ ਵਹੀਕਲ ਐਕਟ ਦੇ ਤਹਿਤ 1/8 ਤੋਂ ਬਾਅਦ ਸਖਤ ਕਾਨੂੰਨੀ ਕਾਰਵਾਈ ਹੋਊਗੀ, ਜਿਸ ਦੇ ਤਹਿਤ 25,000 ਰੁਪਏ ਜੁਰਮਾਨਾ ਤੇ 3 ਸਾਲ ਤੱਕ ਦੀ ਜੇਲ੍ਹ ਵੀ ਹੋ ਸਕਦੀ ਹੈ। ਇਸ ਕਰਕੇ ਆਪ ਸਭ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਸਖਤੀ ਨਾਲ ਜਿਹੜੇ ਵਹੀਕਲ ਚਲਾਉਣ ਤੋਂ ਰੋਕੋ। ਅਗਰ ਕਿਸੇ ਨਾਬਾਲਗ ਬੱਚਾ ਕਿਸੇ ਹੋਰ ਦਾ ਆਪਦੇ ਮਾਪਿਆਂ ਤੋਂ ਬਿਨਾਂ ਵਹੀਕਲ ਮੰਗ ਕੇ ਵੀ ਲੈ ਕੇ ਜਾਂਦਾ ਤਾਂ ਵਹੀਕਲ ਦੇ ਓਨਰ ਦੇ ਖਿਲਾਫ ਵੀ ਸੇਮ ਇਹੀ ਕਾਰਵਾਈ ਹੋਊਗੀ। ਇਸ ਕਰਕੇ ਪੁਲਿਸ ਦਾ ਸਾਥ ਦਿਓ ਤੇ ਬੱਚਿਆਂ ਨੂੰ, ਆਪਣੇ ਜਿਹੜੇ ਨਾਬਾਲਗ ਬੱਚਿਆਂ ਨੂੰ ਇਹ ਤੁਸੀਂ ਰੋਕੋ ਤਾਂ ਜੋ ਕੀਮਤੀ ਜਾਨਾਂ ਬਚਾਈਆਂ ਜਾ ਸਕਣ।
ਕੀ ਨਾਂ ਤੁਹਾਡਾ? ਕੀ ਨਾਂ ਹੈਗਾ ਤੁਹਾਡਾ?
ਰੇਸ਼ਮ ਸਿੰਘ।
ਕੀ ਕਹਿਣਾ ਚਾਹੋਗੇ, ਸਰਕਾਰ ਨੇ ਕਿਹਾ ਹੈਗਾ ਵੀ 18 ਸਾਲ ਤੋਂ ਘੱਟ ਦੇ ਉਮਰ ਦਾ ਜੇ ਕੋਈ ਚਲਾਊਗਾ ਤੇ ਉਹਨੂੰ ਜੁਰਮਾਨਾ ਤੇ ਸਜ਼ਾ ਵੀ ਹੋ ਸਕਦੀ ਹੈ।
ਬਹੁਤ ਵਧੀਆ ਫੈਸਲਾ ਜੀ, ਬਹੁਤ ਵਧੀਆ ਫੈਸਲਾ ਵਾ, ਚਾਹੀਦਾ ਵਾ। ਘਰੋਂ ਆਂਦੀਆਂ ਜਾ ਪੁੱਤ ਲੈ ਜਾ ਤੂੰ, ਆਪਦੇ ਸਰਦਾਰੀ ਵਿਖਾਉਣੀਆਂ, ਟੌਰ ਵਿਖਾਉਣੀਆਂ ਵੀ ਅਸੀਂ ਅਮੀਰ ਆ, ਪਰ ਜਦੋਂ ਬਾਹਰ ਜਾ ਕੇ ਪਤਾ ਲੱਗਦਾ ਮੁੜ ਕੇ ਆਂਦੀਆਂ ਵਾਹਿਗੁਰੂ ਦੇਖੋ, ਗਲਤ ਗੱਲ ਹੈ, ਇਹ ਨਹੀਂ ਦੇਣਾ ਚਾਹੀਦਾ।
ਕਈ ਵਾਰੀ ਕੋਈ ਡਿਊਟੀਆਂ ਵਾਲੇ ਹੁੰਦੇ ਸੀਗੇ ਤੇ ਬੱਚੇ ਛੋਟੀ ਸਕੂਟਰੀ ਲੈ ਜਾਂਦੇ ਉਹ।
ਨਹੀਂ ਜੀ, ਉਹ ਜਿਹੜੀਆਂ ਛੋਟੀਆਂ ਸਕੂਟਰੀਆਂ ਬੈਟਰੀਆਂ ਆਈਆਂ, ਉਹਨੂੰ ਤੇ ਛੋਟ ਦੇਣੀ ਚਾਹੀਦੀ ਆ। ਉਹ ਨਹੀਂ ਕੋਈ ਗੱਲ, ਉਹ ਤਾਂ ਸਾਈਕਲ ਵਰਗੀ ਆ, ਉਹ ਸਾਈਕਲ ਹੀ ਆ। ਇਹ ਵੱਡੀਆਂ ਸਕੂਟਰੀਆਂ ਲਈ ਵਧੀਆ ਜਿਵੇਂ ਜਿਹਦੇ ਉੱਤੇ ਮੈਂ ਬੈਠਾ ਵਾਂ, ਇਹ ਗਲਤ ਹੈ, ਇਹ ਨਹੀਂ ਦੇਣੀ ਚਾਹੀਦੀ।